ਕਿਸਾਨਾਂ ਦੀ ਸਮੱਸਿਆਵਾਂ ਹੱਲ ਹੋਣ ਦੀ ਥਾਂ ਤੇ ਦਿਨ ਪ੍ਰਤੀ ਦਿਨ ਵਧਦੀਆਂ ਜਾ ਰਹੀਆਂ ਨੇ। ਹੁਣ ਇੱਕ ਨਵਾਂ ਖੇਤੀ ਸੰਕਟ ਉੱਭਰ ਕੇ ਸਾਹਮਣੇ ਆਇਆ ਹੈ ਤੇ ਇਹ ਸੰਕਟ ਹੈ ਮਿੱਟੀ ਦੀ ਤਹਿ ਦਾ। ਕੁਝ ਸੰਸਥਾਵਾਂ ਵੱਲੋਂ ਸਰਵੇਖਣ ਕਰਵਾਇਆ ਗਿਆ, ਜਿਸ ਸਰਵੇਖਣ ਦੇ ਵਿੱਚ ਇਹ ਗੱਲ ਉੱਭਰ ਕੇ ਆਈ ਹੈ ਕਿ ਮਿੱਟੀ ਦੇ ਵਿੱਚ ਇੱਕ ਸਖਤ ਤਹਿ ਬਣ ਚੁੱਕੀ ਹੈ, ਜਿਹੜੀ ਤਹਿ ਫਸਲਾਂ ਨੂੰ ਕਾਫੀ ਨੁਕਸਾਨ ਪਹੁੰਚਾ ਸਕਦੀ ਹੈ ਤੇ ਇਸ ਦੇ ਇਸ ਸਖਤ ਤਹਿ ਨਾਲ ਜ਼ਮੀਨ ਦੇ ਵਿੱਚ ਪਾਣੀ ਸਮਾਉਣ ਦੀ ਜਿਹੜੀ ਸ਼ਮਤਾ ਆ ਉਹ ਵੀ ਬਹੁਤ ਦਿਨ ਪ੍ਰਤੀ ਦਿਨ ਘਟ ਰਹੀ ਹੈ, ਜਿਸ ਦਾ ਨੁਕਸਾਨ ਕਿਸਾਨੀ ਨੂੰ ਝੱਲਣਾ ਪੈ ਸਕਦਾ ਹੈ। ਤੇ ਖੇਤੀਬਾੜੀ ਵਿਭਾਗ ਨੇ ਕਹਿ ਰਹੇ ਦੇ ਅਨੁਸਾਰ ਇਸ ਦਾ ਕਾਰਨ ਮਸ਼ੀਨਰੀ ਨੂੰ ਦੱਸਿਆ ਜਾ ਰਿਹਾ ਹੈ। ਜਿਹੜੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਮਸ਼ੀਨਰੀ ਯੂਜ਼ ਹੋ ਰਹੀ ਹੈ, ਉਸ ਦੇ ਨਾਲ ਜ਼ਮੀਨ ਦੇ ਵਿੱਚ ਇੱਕ ਛੇ ਇੰਚ ਤੋਂ ਹੇਠਾਂ ਇੱਕ ਸਖਤ ਤਹਿ ਬਣ ਚੁੱਕੀ ਹੈ ਤੇ ਵਿਭਾਗ ਅਨੁਸਾਰ ਇਸ ਸਮੱਸਿਆ ਦਾ ਹੱਲ ਵੀ ਦੱਸਿਆ ਜਾ ਰਿਹਾ ਹੈ। ਤੇ ਇਸ ਦਾ ਸਮੱਸਿਆ ਦਾ ਹੱਲ ਤੁਸੀਂ ਦੇਖ ਸਕਦੇ ਹੋ, ਇਹ ਜ਼ਮੀਨ ਦੇ ਵਿੱਚ ਆਮ ਤੌਰ ਤੇ ਜਿਹੜੀ ਮਸ਼ੀਨਰੀ ਹੈ ਉਹ ਛੇ ਇੰਚ ਤੱਕ ਡੂੰਘਾਈ ਕਰਦੀ ਹੈ, ਪਰ ਇਹ ਛੇ ਇੰਚ ਤੋਂ ਥੱਲੇ ਹੀ ਇਹ ਸਖਤ ਤਹਿ ਬਣੀ ਹੋਈ ਹੈ ਤੇ ਇਸ ਸਖਤ ਤਹਿ ਨੂੰ ਤੋੜਨ ਦੇ ਲਈ ਵਿਭਾਗ ਨੇ ਕੁਝ ਮਸ਼ੀਨਰੀ ਦੀ ਸਲਾਹ ਦਿੱਤੀ ਹੈ, ਜਿਹੜੀ ਮਸ਼ੀਨਰੀ ਚੌਵੀ ਇੰਚ ਹੇਠਾਂ ਤੱਕ, ਯਾਨੀ ਬਾਰਾਂ ਇੰਚ ਜਾਂ ਚੌਵੀ ਇੰਚ ਫੁੱਟ ਜਾਂ ਦੋ ਫੁੱਟ ਹੇਠਾਂ ਡੂੰਘੀ ਡੂੰਘੀ ਸੱਟ ਮਾਰਦੀ ਹੈ, ਜਿਸ ਨਾਲ ਜਿਹੜੀ ਇਹ ਤਹਿ ਹੈ ਉਹ ਟੁੱਟਦੀ ਹੈ। ਇਸ ਇਸ ਦੀ ਤਹਿ ਨਾਲ ਟੁੱਟਣ ਦੇ ਨਾਲ ਕਿਸਾਨਾਂ ਦੀਆਂ ਸਮੱਸਿਆਵਾਂ ਹੱਲ ਹੋ ਸਕਦੀਆਂ, ਜ਼ਮੀਨ ਦੇ ਵਿੱਚ ਪਾਣੀ ਵੀ ਸਮਾਉਣ ਦੀ ਸ਼ਮਤਾ ਵਧੂਗੀ ਤੇ ਜਿਹੜਾ ਹੈ ਪੌਦੇ ਨੂੰ ਵਧਣ ਫੁੱਲਣ ਦਾ ਜਿਹੜਾ ਹੈ ਵਧੇਰੀ ਸਪੇਸ ਮਿਲੂਗੀ ਤੇ ਜ਼ਮੀਨ ਦੀ ਸਾਹ ਦੀ ਜਿਹੜੀ ਸ਼ਕਤੀ ਆ ਉਹ ਵੀ ਵਧੂਗੀ। Sukhwinder Singh, A B P news, Mohali.